ਹਾਂਜੀ ਸਟੂਡੈਂਟ, ਇਸ ਵਕਤ ਦੀ ਵੱਡੀ ਖਬਰ ਜਿਹੜੀ ਤੁਹਾਡੇ ਵਾਸਤੇ ਸਾਹਮਣੇ ਹੈ ਸਕੂਲਾਂ ਨੂੰ ਲੈ ਕੇ, ਉਹ ਤੁਸੀਂ ਇੱਥੇ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਕੀ ਲਿਖਿਆ ਹੋਇਆ ਹੈ। ਸਿੱਖਿਆ ਮੰਤਰੀ ਨੇ ਕਹਿ ਦਿੱਤਾ ਹੈ ਕਿ ਠੰਡ ਬਹੁਤ ਜ਼ਿਆਦਾ, ਲੇਕਿਨ ਛੁੱਟੀਆਂ ਦਾ ਐਲਾਨ ਨਹੀਂ ਕੀਤਾ ਜਾਊਗਾ, ਕਿਉਂਕਿ ਜਿਹੜਾ ਸਕੂਲ ਪਹਿਲਾਂ ਹੀ ਬਹੁਤ ਘੱਟ ਲੱਗ ਰਹੇ ਨੇ, ਬਾਕੀ ਜਿਹੜੀਆਂ ਆਮ ਤੌਰ ਤੇ ਛੁੱਟੀਆਂ ਹੁੰਦੀਆਂ ਨੇ ਉਹ ਵੀ ਬਹੁਤ ਜ਼ਿਆਦਾ ਨੇ। ਬਾਕੀ ਤੁਸੀਂ ਪੂਰੀ ਨਿਊਜ਼ ਪੜ੍ਹ ਲਓ।